ਵਫਾਦਾਰੀਨ ਭਾਈ ਥੱਲੋ ਜ਼ਮੀਨ ਤੋਂ ਚੁੱਕ ਕੇ ਤਾਂ ਪਹਚਾਇਆ ਸੋਚਿਆ ਨਾ ਬਹੁਤ ਵਧੀਆ ਸੋਚਿਆ ਜਿਹੜੇ ਕੰਮ ਕਰਾਵਾਂਗੇ ਵਧੀਆ ਕਰਾਵਾਂਗੇ ਆਪੇ ਅਹੀਂ ਢਲਾਈ ਦਾ ਕੰਮ ਕਰਦੇ ਹਾਂ ਜੀ ਮਜ਼ਦੂਰੀ ਜਜਬਾ ਹੋਣਾ ਚਾਹੀਦਾ ਹੈ ਕੰਮ ਕਰਨੀ ਸਰਦੀ ਤੇਰੀ ਕੰਮ ਹੁੰਦਿਆ ਜੇ ਆਖੀ ਗਏ ਵੀ ਆਪਣੀ ਜੇਬੇ ਚ ਅਹੀਂ ਪੈਸੇ ਪਾਈ ਜਾਗੇ ਤਾਂ ਫਿਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈ ਕਰਨ ਦਾ ਖਾਸ ਗੱਲ ਨੇਤਾ ਜੀ ਦੇ ਨਾਲ ਵਫਾਦਾਰੀਨ ਭਾਈ ਵਫਾਦਾਰੀਨ ਭਾਈ ਥੱਲੋ ਜ਼ਮੀਨ ਤੋਂ ਚੁੱਕ ਕੇ ਤਾਂ ਪਹਚਾਇਆ ਸ਼ਰੀ ਭਾਜੀ ਵੀ ਸੋਚਿਆ ਇੱਥੇ ਪਹਿਲੀ ਵਾਰ ਆਏ ਇਹ ਉਹਨਾਂ ਦੇਖਿਆ ਵੀ ਠੀਕ ਆ ਜੋ ਸੋਚਣਾ ਬਹੁਤ ਵਧੀਆ ਸੋਚਿਆ ਜਿਹੜੇ ਕੰਮ ਕਰਾਵਾਂਗੇ ਵਧੀਆ ਕਰਾਵਾਂਗੇ। ਅੱਛਾ। ਕਾਫੀ ਕੰਮ ਹੋ ਗਿਆ। ਪਹਿਲੇ ਆਧਾਰ ਤੇ ਛਮਸ਼ਾਨ ਘਾਟ ਦਾ ਕੰਮ ਕੀਤਾ ਗਿਆ। ਉਸ ਤੋਂ ਬਾਅਦ ਛੱਪੜ ਦੇ ਕੰਮ ਕਰਾਏ। ਫਿਰ ਲਾਈਟਾਂ ਲਗਾਈਆਂ ਜੇ ਬਾਕੀ ਕੰਮ ਅਡਾਰ ਰਸਿਵਰ ਰਹਿੰਦਾ ਹੈ ਉਹ ਵੀ ਥੋੜੇ ਚਿਰ ਤੱਕ ਚਾਲੂ ਹੋ ਜਾਏਗਾ। ਪੈਲਸਣਾਂ ਲਗਾਈਆਂ, ਕੱਚੇ ਕੋਠੇ ਇਹ ਸਾਰੇ ਕੰਮ ਛਰੀ ਭਾਈਆਂ ਕਰਾਏ। ਇਹਨਾਂ ਪਾਰਟੀ ਨੇ ਕੰਮ ਕਾੜੇ ਕਰਾਏ ਜੀ। ਸਿਰਫ ਬੋਟਾ ਲੈਣ ਆਉਂਦੇ ਹੀ 75 ਸਾਲਾਂ ਚੋਂ ਨਾ ਕੋਈ ਇਹ ਤਾਂ ਕਸ਼ਮਸ਼ਾਨ ਘਾਟ ਦੀ ਇੱਟ ਨਹੀਂ ਲੱਗੀ। ਹੋ ਜਿਹੜੀ ਐਟਲਵਾਈ ਸ਼ਰੀਪਾ ਜੀ ਨਾਲ ਲਵਾਈ। ਅੱਛਾ ਤੁਸੀਂ ਕੰਮ ਆਪੇ ਕੀ ਕਰਦੇ ਹੋ? ਆਪੇ ਹੀ ਢਲਾਈ ਦਾ ਕੰਮ ਕਰਦੇ ਆਂ ਜੀ, ਮਜ਼ਦੂਰੀ। 300 ਤੋਂ 350 ਰੁਪਿਆ ਮਜ਼ਦੂਰ ਕਮਾਉਣ ਵਾਲਾ ਸੁਧਾਰ ਕਰ ਸਕਦਾ ਆਪਣੇ ਇਲਾਕੇ ਦਾ। ਕਿੱਥੋਂ ਕਰਸਾ ਰਿਹਾ ਸਾਰੀ ਜਜ਼ਬਾ ਹੋਣਾ ਚਾਹੀਦਾ ਇਹ ਕੰਮ ਕਰ ਲਈ ਸਰ ਜੀ। ਫੇਰ ਹੀ ਕੰਮ ਹੁੰਦਿਆ ਜੇ ਆਖੀ ਗਏ ਵੀ ਆਪਣੀ ਜੇਬੇ ਚ ਅਸੀਂ ਪੈਸੇ ਪਾਈ ਜਾਗੇ ਤਾਂ ਫੇਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਨਾ ਸਰਕਾਰਾਂ ਦਾ। ਜੇ ਆਪਣੇ ਚ ਪਾਵਰ ਹੋਏਗੀ, ਜਜ਼ਬਾ ਆਏਗਾ ਤੇ ਆਪਣੇ ਗਰੀਬ ਭੈਣ ਦੀ ਭੈਣ ਭਰਾ ਦੀ ਸੇਵਾ ਕਰਨੀ ਆ। ਫੇਰ ਕੰਮ ਹੁੰਦੇ ਨੇ ਉਹਦਾ ਕੋਈ ਕੰਮ ਨਹੀਂ ਹੁੰਦਾ ਜੀ ਹੁੰਦੇ ਜੀ ਦਰਵਾਜ਼ੇ ਗਾੜੀ ਲਾ ਕੇ ਖਲੋਰੀਦਾ ਜੇ ਦਰਵਾਜ਼ਾ ਖੁੱਲ ਜਾਂਦਾ ਪਹਿਲੇ ਨੰਬਰ ਦੇ ਦਾ ਦਰਵਾਜ਼ਾ ਨਹੀਂ ਖੁੱਲਦਾ ਬਜਾਰ ਅੰਦਰ ਉਹਦਾ ਹੀ ਵੇਖ ਕੇ ਡਰ ਆ ਜਾਂਦਾ ਹੈ ਪਹਿਲ ਦੇ ਅਧਾਰ ਤੇ ਕਿਹੜੇ ਕੰਮ ਕਰੋਗੇ ਤੁਸੀਂ ਪਹਿਲ ਦੇ ਅਧਾਰ ਤੇ ਜਿਹੜੇ ਕੰਮ ਬਕਾਇਆ ਰਹਿੰਦੇ ਆ ਉਹ ਕਰਾਂਗੇ ਜੀ ਸੇਵਾ ਕਰਾਂਗੇ ਜੇ ਜਰੂਰ ਤਾਂ ਬੋਲ ਦਿੰਦੇ ਕਿਤੇ ਨਾ ਕਿਤੇ ਪਾਰਟੀ ਪਾਰਟੀ ਦਾ ਧੰਨਵਾਦ ਪਾਰਟੀ ਦਾ ਆਈ ਬਹੁਤ ਬਹੁਤ ਧੰਨਵਾਦ ਪਾਰਟੀ ਦਾ ਐਮਐਲਏ ਸਾਹਿਬ ਦਾ ਸ਼ਰੀ ਕਲਸੀ ਸਾਹਿਬ ਦਾ ਪੈਸੇ ਬੜੇ ਲੱਗਦੇ ਜਦ ਇਲੈਕਸ਼ਨ ਆ ਜਾਂਦੇ ਪੈਸੇ ਬੜੇ ਲੱਗਦੇ ਪੈਸੇ ਲੱਗਦੇ ਆ ਜੀ 100 ਤੋਂ 350 ਕੁਮਾਨ ਵਾਲਾ ਨਿਪਟਾਰਾ ਕਰ ਦਿੰਦੇਗਾ ਪੈਸੇ ਤਾਂ ਆਂਦੇ ਵੀ ਕਿੱਥੋਂ ਖਰਚ ਲੈਣੇ ਨਾ ਧੱਕਾ ਲਾਉਂਦੇ ਹੀ ਨਹੀਂ ਜੋ ਮਿਹਰਬਾਨੀਆਂ ਸ਼ਰੀ ਭਾਈ ਦੀ ਭਗਵੰਤ ਮਾਨ ਸਾਹਿਬਾਂ ਦੀ ਜੋ ਖਰਚਾ ਕਰਨਾ ਹੈ ਆਪਣੇ ਗਿਲਸਾਬ ਨਹੀਂ ਬੈਠੇ ਨੇ ਇਹਨਾਂ ਦੀ ਦੌਲਤ ਨਹੀਂ ਬਾਕੀ ਪਿੰਡਾਂ ਦਾ ਸਾਥ ਹੈ ਜੋ ਧੰਨਵਾਦ ਪਿੰਡਾਂ ਵਾਲਿਆਂ ਦਾ ਵੀ ਤੇ ਸ਼ਰੀ ਭਾਈ ਦਾ ਵੀ ਅਹੀਂ ਇਹਨਾਂ ਕੋ ਝੋਲੀ ਡੱਡੀ ਆ ਸਾਡੇ ਵਾਲੇ ਸਭ ਕੋ ਜੀ ਇਹਨੇ ਇਲੈਕਸ਼ਨ ਤੋਂ ਬਾਅਦ ਬਦਲ ਜਾਂਦੇ ਨੇ ਲੀਡਰ ਨਹੀਂ ਬਦਲਦੇ ਜੀ ਜਿਹੜੇ ਇਮਾਨਦਾਰ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਕੇਜੀ ਵਾਲ ਜੀ ਦਾ ਸਾਡੇ ਪੰਜਾਬ ਦੇ ਸੀਐਮ ਸਰਦਾਰ ਪਰਕੁੰਸੀ ਮਾਨ ਜੀ ਦਾ ਔਰ ਸਾਡੀ ਬਟਾਲੇ ਦੀਆਂ ਅਨਸ਼ਾਨਬਾਨ ਸਰਦਾਰ ਐਮਐਲਏ ਸ਼੍ਰੀ ਅਲਸੀ ਜੀ ਦਾ ਕਿਉਂ ਜਦੋਂ ਪਾਰਟੀ ਬਣੀ ਸੀ ਉਹਦੇ ਵਿੱਚ ਪਹਿਲਾਂ ਹੀ ਕਮਿਟਮੈਂਟਸ ਸੀ ਜਿਹੜੀਆਂ ਆਮ ਆਦਮੀ ਪਾਰਟੀ ਆ ਇਹ ਆਮ ਖਰਾਂਚ ਉੱਠੀ ਹੈ ਔਰ ਅੱਜ ਵੀ ਪਾਰਟੀ ਆਪਣੇ ਸੇਮ ਬਿਆਨਾਂ ਤੇ ਪਾਰਟੀ ਉੱਥੋਂ ਨਹੀਂ ਮੁਟਕਰੀ ਪਰ ਇਸ ਲਈ ਜਿਹੜੇ ਸਾਡੇ ਪੁਰਾਣੇ ਵਰਕਰ ਤੁਰੇ ਸੀ ਬਾਰੇ ਪਹਿਲੇ ਦਿਨ ਤੋਂ ਅੱਜ ਵੀ ਅਸੀਂ ਉਹਨਾਂ ਦੇ ਨਾਲ ਆ ਔਰ ਇਹ ਚੀਜ਼ ਅਸੀਂ ਕਰ ਰਹੇ ਹਾਂ ਤੁਹਾਡੇ ਕੈਮਰੇ ਤੇ ਬਟ ਇਸ ਚੀਜ਼ ਦਾ ਪ੍ਰੂਫ ਇਹ ਨਾਲੋਂ ਨਾਲ ਚੱਲ ਰਿਹਾ ਜੀ ਬਿਲਕੁਲ ਜਿਵੇਂ ਅਸੀਂ ਕੱਲ੍ਹ ਦੀ ਸੇਵਾ ਤੁਸੀਂ ਕਰਨੀ ਹੈ ਜਿਵੇਂ ਕੋਈ ਤੇ ਆਮ ਆਦਮੀ ਪਾਰਟੀ ਦਾ ਪਿਆਰ ਆ ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਆ ਇਹ ਥੋੜਾ ਪਰਸਨਲੀ ਆ ਮੇਰੇ ਭਾਈ ਸਾਬ ਜਿਹੜੇ ਬਹੁਤ ਮਿਹਨਤੀ ਨੇ ਉਹਨਾਂ ਦੀ ਮਿਹਨਤ ਸਦ ਆ ਇੱਥੇ ਪਹੁੰਚੇ ਨੇ ਔਰ ਸਾਰੇ ਪੰਜਾਬ ਚ ਵੀ ਬਹੁਤ ਪਿਆਰ ਮਿਲ ਰਿਹਾ ਔਰ ਉਹਨਾਂ ਤੇ ਜ਼ਿੰਮੇਵਾਰੀਆਂ ਵੀ ਬਹੁਤ ਪਾਰੀਆਂ ਨੇ ਇਸ ਲਈ ਉਹਨਾਂ ਨੇ ਹਾਨੂੰ ਬੜਾ ਸਟਿੱਕਲੀ ਕਿਹਾ ਕਿ ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਸਾਰੇ ਪਰਿਵਾਰ ਦੀ ਹੈ ਔਰ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੀ ਹੈ ਜਿੱਦਾਂ ਮਰਜੀ ਹੈ ਇਹ ਸੀਟ ਤੇ ਪੂਰਾ ਜ਼ੋਰ ਲਾਣਾ ਤੁਸੀਂ ਔਰ ਇਹ ਸੀਟ ਜਿਹੜੀ ਹੈ ਅਸੀਂ ਆਮ ਆਦਮੀ ਪਾਰਟੀ ਦੀ ਚੋਲੀ ਪਾਉਣੀ ਹੈ ਸਰ ਦੇਖਿਆ ਜੇ ਇਹਦੇ ਪਿੱਛੇ ਦੋ ਰੀਜਨ ਨੇ ਸਭ ਤੋਂ ਪਹਿਲਾਂ ਮੈਂ ਵੀ ਉਹਦੇ 'ਚ ਇਹਨਾਂ ਦਾ ਸਾਰਾ ਪਰਿਵਾਰ ਆ ਧੰਨਵਾਦ ਅਰਦੇ ਉਸ ਪ੍ਰਮਾਤਮਾ ਦਾ ਕਿ ਇਹ ਇਹ ਉਹਨਾਂ ਵੱਲੋਂ ਹੀ ਜਿਹੜੀ ਸਮੱਤਿਆ ਬਖਸ਼ੀ ਗਈ ਹੈ ਤੇ ਇਧਰ ਇਹ ਟਿਕਟ ਪਹੁੰਚੀ ਹੈ ਦੂਸਰੇ ਨੰਬਰ ਤੇ ਜੋ ਇਹਨਾਂ ਦੀ ਖਾਸੀਅਤ ਆ ਇਹਨਾਂ ਦੇ ਪਰਿਵਾਰ ਦੀ ਖਾਸੀਅਤ ਹੈ। ਵੈਰੀ ਫਸਟ ਡੇ ਤੋਂ ਆਮ ਆਦਮੀ ਪਾਰਟੀ ਦੇ ਜਦੋਂ ਇਹ ਜੁੜੇ ਨੇ ਨਾਲ ਐਮ.ਐਲ.ਏ. ਸ਼੍ਰੀ ਅਲਸੀ ਜੀ ਐਮ.ਐਲ.ਏ. ਬਣੇ ਨੇ ਉਸ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਜਿਹੜੀ ਵੀ ਉਹ ਸਮੱਸਿਆਵਾਂ ਨੇ ਪੇਂਡੀਆਂ ਨੇ ਕੋਈ ਗੱਲ ਬਾਤ ਇਹਨਾਂ ਦੇ ਦਰਬਾਰ 'ਚ ਜਦੋਂ ਵੀ ਇਹਨਾਂ ਦੇ ਦਰਵਾਜ਼ੇ 'ਚ ਆ ਜਾਂਦਾ ਸੀ ਇਹਨਾਂ ਨੇ ਆ ਬਿਠਾਇਆ ਉਹਦੀ ਸਾਰੀ ਸਮੱਸਿਆ ਸੁਣੀ ਹੈ। ਜਦੋਂ ਇਹ ਆਪਣਾ ਕੰਮ ਤੇ ਜਾਂਦੇ ਸੀ ਇਹਨਾਂ ਦਾ ਪ੍ਰੋਫੈਸ਼ਨ ਜਿਹੜਾ ਹੀ ਮਤਲਬ ਕੰਮ ਤੇ ਜਾਂਦੇ ਸੀ ਫੈਕਟਰੀ ਤੇ ਜਾਂਦੇ ਸੀ ਕੰਮ ਕਰਦੇ ਸੀ। ਉਸ ਤੋਂ ਪਹਿਲਾਂ ਇੱਥੇ ਟਪੇਲਾਂ ਪਹਿਲਾਂ ਇਹ ਖਰੋਚ ਚਲਕੀ ਐਮ.ਐਲ.ਏ ਸਭ ਉਹ ਪਹੁੰਚੇ ਹੁੰਦੇ ਸੀ ਉੱਥੇ ਸਾਰੀਆਂ ਸਮੱਸਿਆਵਾਂ ਨੂੰ ਨੋਟ ਕਰਵਾ ਕੇ ਆਉਂਦੇ ਹੁੰਦੇ ਸੀ ਇਸ ਲਈ ਸ਼ੇਰੀ ਭਾਜੀ ਨੂੰ ਇਹ ਮਹਿਸੂਸ ਹੋਇਆ ਵਾ ਇਹ ਬੰਦੇ ਜਿਹੜੇ ਆ ਇਹ ਪ੍ਰੋਪਰ ਸੇਵਾਦਾਰ ਨੇ ਇਹਨਾਂ ਨੂੰ ਇਹ ਲਾਲਚ ਨਹੀਂ ਆ ਬਿਨਾਂ ਲਾਲਚ ਤੋਂ ਇਸ ਪਾਰਟੀ ਦੇ ਨਾਲ ਜੁੜੇ ਔਰ ਸਾਨੂੰ ਇਹਨਾਂ ਵਿਸ਼ਵਾਸ ਆ ਇਹ ਜਿਹੜੇ ਨੇ ਇਹ ਪਿੰਡ ਦੀ ਪੂਰੀ ਵੋਟ ਦੀ ਨੁਹਾਰ ਬਦਲਣ ਦੇ ਵਿੱਚ ਹੈਂ ਕਦੀ ਪੈਸੇ ਦਾ ਡਰ ਉਹਨਾਂ ਨੂੰ ਆ ਪੈਸੇ ਉਹਨਾਂ ਨੇ ਖਰਚਨੇ ਆ ਜਿਨ੍ਹਾਂ ਨੇ ਖਰੀਦ ਇਹ ਵੋਟਾਂ ਲੈਣੀਆਂ ਨੇ ਅਸੀਂ ਖਾਮ ਤੋਂ ਵੋਟਾਂ ਲੈਣੀਆਂ ਨੇ ਔਰ ਸਾਨੂੰ ਮਾਣ ਆ ਜਿੰਨਾ ਅਸੀਂ ਇਹਨਾਂ ਨਾਲ 2-3 ਦਿਨ ਤੋਂ ਵੋਟ ਤੋਂ ਵੋਟ ਹੁੰਦੇ ਪਏ ਆ ਡੋਰ ਟੂ ਡੋਰ ਕਰਦੇ ਪਏ ਆ ਸਾਡੀ ਪੂਰੀ ਆਮ ਆਦਮੀ ਪਾਰਟੀ ਜਿਸ ਸਾਬ ਨਾਲ ਇਹਨਾਂ ਨੂੰ ਪਿਆਰ ਮਿਲਦਾ ਪਿਆ ਸਾਨੂੰ ਇਹ ਪਿਆਰ ਦਿਵਾ ਰਹੇ ਨੇ ਸਾਡੇ ਹੋਰ ਵੀ ਸੀਨੀਅਰਾਂ ਕੋਲ ਨਾਲ ਨੇ ਇਹ ਸਾਨੂੰ ਉਹੀ ਸਾਡਾ ਪੈਸਾ ਹੈ ਜੀ ਸਾਨੂੰ ਪੈਸੇ ਦੀ ਲੋੜ ਨਹੀਂ ਸਾਨੂੰ ਪਿਆਰ ਇਹਨਾਂ ਨੂੰ ਮਿਲ ਰਿਹਾ ਉਹਨਾਂ ਨੇ ਹੀ ਇਹਨਾਂ ਨੂੰ ਫਤਿਹ ਦਿਵਾ ਦੇਣੀ